ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ।
ਪ੍ਰਭ ਤੇ ਜਨ ਜਾਣੀਜੈ, ਜਿਹੜਾ ਪ੍ਰਭ ਹੈ ਨਾ ਅੰਦਰਲਾ ਅੰਤਰਾਤਮਾ, ਉਹ ਤੋਂ ਬਾਹਰ ਆਤਮਾ ਦਾ ਪਤਾ ਲੱਗਦਾ। ਬਾਹਰ ਆਤਮਾ ਉਹ ਤੋਂ ਹੀ ਪੈਦਾ ਹੁੰਦੀ ਹੈ ਨਾ।
ਪ੍ਰਭ ਤੇ ਜਨ ਜਾਣੀਜੈ,
ਜਨ ਜਾਣੀਜੈ, ਜਨ ਦੀ ਪਛਾਣ ਦਾ ਤਾਂ ਪ੍ਰਭ ਤੋਂ,
ਜਨ ਤੇ ਸੁਆਮੀ।
ਜਨ ਤੇ ਫਿਰ ਸੋਭੀ ਦਾ ਪਤਾ ਲੱਗਦਾ। ਜਨ ਨੇ ਸੁਖਬੀ ਨੂੰ ਪ੍ਰਗਟ ਕੀਤਾ, ਸੁਆਮੀ ਨੇ ਜਨ ਨੂੰ ਪ੍ਰਗਟ ਕੀਤਾ। ਅੰਤਰਾਤਮਾ ਨੇ ਬਾਹਰ ਆਤਮਾ ਨੂੰ ਪ੍ਰਗਟ ਕੀਤਾ, ਬਾਹਰ ਆਤਮਾ ਨੇ ਅੰਤਰਾਤਮਾ ਨੂੰ ਪ੍ਰਗਟ ਕੀਤਾ। ਉਹਦੀ ਇੱਜ਼ਤ ਵਧਾਈ ਹੈ, ਉਹਨੂੰ ਬੜਾ ਕਿਹਾ। ਤਾਂ ਹੀ ਕਬੀਰ ਕਹਿੰਦੇ ਨਾ, ਕਬੀਰ ਤੂੰ ਕਬੀਰਾ ਤੂੰ ਹੀ ਤੇਰਾ ਲੋਕ ਕਬੀਰ। ਕਹਿੰਦੇ ਮੈਂ ਛੋਟਾ ਨਹੀਂ ਤੂੰ ਵੱਡਾ। ਅੰਦਰਲੇ ਦਾ ਪਤਾ ਨਹੀਂ ਲੱਗਦਾ ਸੰਸਾਰ ਨੂੰ, ਇਸ ਕਰਕੇ ਸੰਸਾਰੀ ਮੱਤਾਂ ਨੂੰ ਅੰਦਰ ਦਾ ਪਤਾ ਹੀ ਨਹੀਂ ਹੈ। ਸਿੱਧਾ ਪਰਮਾਤਮਾ ਨਾਲ ਮਿਲਣ ਦੀਆਂ ਗੱਲਾਂ ਕਰਦੇ ਨੇ ਸਾਰੀਆਂ ਮੱਤਾਂ। ਸਿਰਫ Gurmat ਇੱਕ ਐਸੀ ਮੱਤ ਹੈ ਜਿਹੜੀ ਪਰਮਾਤਮਾ ਨਾਲ ਮਿਲਣ ਦੀ ਗੱਲ ਨਹੀਂ ਕਰਦੀ। ਪਰਮਾਤਮਾ ਨਾਲ ਮੇਲ ਨਹੀਂ ਹੁੰਦਾ ਹੁੰਦਾ, ਜਿਹੜਾ ਮਿਲ ਜਵੇ ਪਰਮਾਤਮਾ ਬਣ ਜਾਂਦਾ ਹੁੰਦਾ। ਪਰਮਾਤਮਾ ਤਾਂ ਇਹ ਆਪੇ ਹੋ ਜਾਂਦਾ ਹੁੰਦਾ ਹੈ। ਉਹ ਪਰਾਤਮਾ ਲਫ਼ਜ਼ ਨੂੰ ਪਰਮਾਤਮਾ ਕਹਿਣ ਲੱਗੇ, ਪਤਾ ਨਹੀਂ ਕੀ ਲੱਗੇ ਕੀ ਨਹੀਂ ਲੱਗੇ। ਪਰਾਤਮਾ ਲਫ਼ਜ਼, ਪਰਾਤਮਾ ਵੀ ਅੱਧੀ ਹੈ, ਆਤਮਾ ਵੀ ਅੱਧੀ ਹੈ, ਦੋਹਾਂ ਨੇ ਇੱਕ ਹੋਣਾ। ਜਦ ਦੋ ਇੱਕ ਹੋ ਗਏ ਪ੍ਰਾਪ, ਉਹਨੂੰ ਕਹਿੰਦੇ ਨੇ ਪਰਮ ਆਤਮ। ਪਰਮ ਆਤਮਾ ਲਫ਼ਜ਼ Gurbani ਚ ਆਇਆ ਹੀ ਨਹੀਂ ਹੋਇਆ। ਪਰਮਾਤਮਾ ਲਫ਼ਜ਼ ਨਹੀਂ ਆਇਆ ਹੋਇਆ, ਪਰਾਤਮਾ ਲਫ਼ਜ਼ ਆਇਆ ਹੋਇਆ Gurbani ਚ। ਬਾਕੀ ਮਤਾਂ 'ਚ ਪਰਮਾਤਮਾ ਲਫ਼ਜ਼ ਹੈ, ਇਸੇ ਕਰਕੇ ਉਹਨਾਂ ਤੇ ਸਵਾਲ ਨਹੀਂ ਨਿਕਲਿਆ। ਪਰਮਾਤਮਾ ਤਾਂ ਆਪ ਹੀ ਪੂਰਾ, ਉਹਦੇ ਵਿੱਚ ਪੂਰੇ 'ਚ ਇੱਕ 'ਚ ਨਾ ਕੋਈ ਰਲਦਾ ਹੁੰਦਾ, ਨਾ ਕੁਝ ਐਡ ਹੋ ਸਕਦਾ, ਨਾ ਉਹ 'ਚੋਂ ਕੋਈ ਨਿਕਲ ਸਕਦਾ। ਇੱਕ ਤਾਂ ਇੱਕ ਹੀ ਰਹਿੰਦਾ, ਜੇ ਉਹ ਜਮਾ ਕਰਾਂਗੇ ਕੁਝ ਵਾਜੂਗਾ, ਉਹ ਉਹ 'ਚ ਨਹੀਂ ਕੁਝ ਵੀ ਮਿਲ ਸਕਦਾ। ਉਹ ਜਿਹੜੇ ਇੱਕ ਦੇ ਵਿੱਚ ਮੁੜਨ ਦੀ ਗੱਲ ਹੈ, ਉਹ ਗੱਲ ਹੋਰ ਹੈ। ਉਹ ਗੱਲ ਹੈ ਜਿਹੜਾ ਆਵਾਜ਼ ਹੈ ਨਾ ਸਾਰਿਆਂ ਦੀ, ਹੁਕਮ ਹੈ। ਪਾਰਲੀਮੈਂਟ ਦਾ ਜਿਹੜਾ ਸਾਰਿਆਂ ਦੀ ਇੱਕ ਆਵਾਜ਼ ਹੈ, ਉਹ ਆਵਾਜ਼ ਆਪਣੀ ਆਵਾਜ਼ ਮਿਲਾਉਣੀ ਹੈ। ਅਨੇਕ ਹੈ ਫਿਰ ਏਕ ਹੈ।
ਫਿਰ ਇੱਕ
ਅਨੇਕਤਾ ਅਨੇਕਾਂ ਦੀ ਇੱਕੋ ਸਲਾਹ ਹੈ ਜਿਹੜੀ, ਉਹ ਸਲਾਹ ਇੱਕ ਹੈ। ਉਹ ਸਲਾਹ ਦੀ ਉਹ ਸਿਫਤ ਸਲਾਹ ਹੈ ਜਿਹੜੇ ਸਾਰਿਆਂ ਦਾ ਇੱਛਾ ਸ਼ਕਤੀ ਹੈ। ਇੱਛਾ ਸ਼ਕਤੀ ਇੱਕ ਹੈ ਸਾਰਿਆਂ ਦੀ, ਅੱਡ ਅੱਡ ਨੇ। ਇੱਛਾ ਇੱਕ ਹੈ ਸਾਰਿਆਂ ਦੀ, ਇੱਛਾ ਸ਼ਕਤੀ ਇੱਕ ਹੈ ਸਾਰਿਆਂ ਦੀ।
ਜਿਵੇਂ ਹਜ਼ਾਰ ਆਦਮੀ ਇੱਕ ਲੱਜ ਨਾਲ ਜ਼ੋਰ ਲਾ ਰਿਹਾ ਇੱਕ ਪਾਸੇ ਨੂੰ ਇਕੱਠਾ, ਲੱਜ ਤਾਂ ਕਰ, ਉਹ ਇੱਕੋ ਜੋ ਇੱਕੋ ਜਗ੍ਹਾ ਜ਼ੋਰ ਸਭ ਦਾ ਕੰਮ ਕਰ ਰਿਹਾ। ਇੱਛਾ ਸ਼ਕਤੀ ਦੇ ਅੱਗੇ ਕੋਈ ਨਹੀਂ, ਉਹ ਆਡਰ ਨੇ, ਸਭ ਦੀ ਲੱਜ ਫੜੀ ਹੋਈ ਹੈ, ਪਰ ਰੱਸੇ ਦੇ ਵਿੱਚ ਸਾਰਿਆਂ ਦਾ ਜ਼ੋਰ ਕੰਮ ਕਰ ਰਿਹਾ। ਐ ਇੱਕ ਨੇ, ਵੱਖਰੇ ਵੱਖਰੇ ਹੋ ਕੇ ਵੀ ਇੱਕ ਨੇ,
ਅਨੇਕ ਹੈ ਫਿਰ ਏਕ।
ਫਿਰ ਇੱਕ ਅਨੇਕ ਨੇ, ਹਜ਼ਾਰ ਆਦਮੀ ਹੈ, ਰੱਸਾ ਇੱਕ ਹੈ, ਉਹਨੂੰ ਖਿੱਚ ਰਿਹਾ ਹੈ, ਰੱਸੇ ਸਾਰਿਆਂ ਦਾ ਜ਼ੋਰ ਹੈ, ਰੱਸੇ ਦੀ ਸ਼ਕਤੀ ਇੱਕ ਹੈ, ਸ਼ਕਤੀ ਕਿਥੋਂ ਕੰਮ ਕਰ ਰਹੀ ਹੈ, ਉਹ ਵੱਖਰੇ ਵੱਖਰੇ, ਇਹ ਅਨੇਕ ਹੈ ਫਿਰ ਇੱਕ ਹੈ।